ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਵੈਧ ਸ਼ਰਾਬ ਨੂੰ ਲੈ ਕੇ ਗੈਰਕਾਨੂੰਨੀ ਸ਼ਰਾਬ ਨੂੰ ਲੈ ਕੇ ਬਿਲਕੁਲ ਬੜਾ ਸਖਤ ਰੁੱਖਾ ਜ਼ੀਰੋ ਟੋਲਰੈਂਸ ਆ ਪਰ ਲਗਾਤਾਰ ਜਿਹੜੇ ਵੀ ਅਵੈਧ ਸ਼ਰਾਬ ਦਾ ਬਣਾਉਂਦੇ ਨੇ ਜਾਂ ਵੇਚਦੇ ਨੇਗੇ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਬਲਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਹੋਊਗੀ ਕੁਝ ਵਿਅਕਤੀ ਪੰਜਾਬ ਦੇ ਅੰਦਰੋਂ ਪੰਜਾਬ ਦੇ ਫੈਕਟਰੀਆਂ ਚੋਂ ਪੰਜਾਬ ਦੇ ਡਿਸਟਿਲਰੀ ਦੇ ਅੰਦਰੋਂ ENA ਦੀ ENA ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਆ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਜਾਂ ਸੈਨੀਟਾਈਜ਼ਰ ਬਣਾ ਕੇ ਵੇਚਦੇ ਸੀ ਜਾ ਜਿਹੜਾ ਹੋਰ ਬਹੁਤ ਸਾਰੇ ਪ੍ਰੋਡਕਟ ਨੇ ਜਿਨ੍ਹਾਂ ਦੇ ਅੰਦਰ ਈਐਨਏ ਯੂਜ਼ ਹੁੰਦਾਗਾ ਉਹਦੇ ਚੋਂ ਦੀ ਦਰਵਤੋਂ ਕਰਦੇ ਸੀਗੇ ਕੱਲ ਰਾਤ ਅਕਸਾਈ ਡਿਪਾਰਟਮੈਂਟ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਸਖਤ ਕਾਰਵਾਈ ਕਰਦੇ ਆ ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥੇਨਾਲ ਉਹ ਬਰਾਮਦ ਕੀਤਾ ਗਿਆ ਦੋ ਟਰੱਕ ਭਰ ਕੇ ਇਥਨੋਲ ਦੇ ਜਿਹੜੇ ਬਾਹਰ ਨੂੰ ਜਾ ਰਹੇ ਸੀਗੇ ਕਿਸੇ ਦੂਸਰੇ ਰਾਜ ਨੂੰ ਜਾ ਰਹੇ ਸੀਗੇ ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਵਿੱਚੋਂ ਟਰੱਕ ਨੰਬਰ ਜਿਹੜਾ ਦੋਨੋਂ ਟਰੱਕ ਜਿਹੜੇ ਨੇਗੇ ਉਹ ਗੁਜਰਾਤ ਸਟੇਟ ਦੇ ਉਹਨਾਂ ਦੀ ਰਜਿਸਟ੍ਰੇਸ਼ਨ ਆ ਉਹਨਾਂ ਦੇ ਦੋਨਾਂ ਟਰੱਕਾਂ ਦੀ ਗੁਜਰਾਤ ਸਟੇਟ ਦੀ ਰਜਿਸਟ੍ਰੇਸ਼ਨ ਆ ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40000 ਲੀਟਰ ਇੱਕ ਟਰੱਕ ਦੇ ਅੰਦਰੋਂ ਜਿਹੜਾ ਉਹ ਬਰਾਮਦ ਹੋਇਆਗਾ VRB ਜਿਹੜੀ ਹਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਚੱਕ आलिया ਦਿਨਾਨਗਰ ਦੀ ਜਿਹੜੀ ਉਹ ਡਿਸਟਿਲਰੀ ਆ ਉਹ ਪਲਾਂਟ ਆ ਯਾਨੀ ਕਿ ਦਿਨਾਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਪਲਾਂਟ ਜਿਹੜਾ ਐਡਜਸਟ ਕਰਦਾਗਾ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀਗੇ ਜਿੱਥੋਂ ਟਰੱਕ ਜਿਹੜੇ ਨੇਗੇ ਭਰੇ ਗਏ ਸੀਗੇ ਸੋ ਬਹੁਤ ਵੱਡੀ ਕਾਮਯਾਬੀ ਜਿਹੜੀ ਆ ਸਾਡੇ ਡਿਪਾਰਟਮੈਂਟ ਨੂੰ ਮਿਲੀ ਆ ਪੰਜਾਬ ਸਰਕਾਰ ਨੂੰ ਮਿਲੀ ਆ ਔਰ ਉਹਦੇ ਨਾਲ ਦੀ ਨਾਲ ਦੋ ਟੋਇਟਾ ਐਟਿਓਸ ਗੱਡੀਆਂ ਜਿਹੜੀਆਂ ਇੱਕ ਟੋਇਟਾ ਐਟਿਓਸ ਤੇ ਇੱਕ ਨੋਵਾ ਗੱਡੀਆਂ ਜਿਹੜੀਆਂ ਉਹ ਵੀ ਫੜੀਆਂ ਗੱਜਨਗੀਆਂ ਇਹਦੇ ਵਿੱਚ ਹੁਣ ਤੱਕ ਲਗਭਗ 8 ਵਿਅਕਤੀ ਜਿਹੜੇ ਨੇਗੇ 8 ਵਿਅਕਤੀ ਗ੍ਰਿਫਤਾਰ ਹੋਏ ਨੇਗੇ ਜਿਨ੍ਹਾਂ ਵਿੱਚੋਂ 4 ਵਿਅਕਤੀ ਬਠਿੰਡਾ ਦੇ 4 ਵਿਅਕਤੀ ਬਠਿੰਡਾ ਦੇ 2 ਵਿਅਕਤੀ ਉੱਤਰ ਪ੍ਰਦੇਸ਼ ਦੇ ਔਰ 2 ਵਿਅਕਤੀ ਨੇਪਾਲ ਦੇ ਕੁੱਲ ਹੁਣ ਤੱਕ ਰਾਤ ਦੇ ਲਗਭਗ 8-10 ਘੰਟੇ ਚੱਲੇ ਆਪਰੇਸ਼ਨ ਚ ਜਿੱਥੇ 8 ਗ੍ਰਿਫਤਾਰੀਆਂ ਹੋ ਜਾਂਣ ਲੱਗੀਆਂ ਉਥੇ 80000 ਈਐਨਏ ਜਿਹੜਾ ਉਹਦੀ ਰਿਕਵਰੀ ਹੋਈ ਹੈਗੀ ਬਿਲਕੁਲ ਕੱਲ ਬੜੇ ਤਰੀਕੇ ਦੇ ਨਾਲ ਉਹ ਕੀ ਕਰਦੇ ਸੀਗੇ ਕਿਸ ਤਰ੍ਹਾਂ ਉਹ ਟਾਬੇ ਦੇ ਉੱਤੇ ਆਪਾਂ ਖੜ ਕੇ ਟਾਬਿਆਂ ਦੇ ਵਿੱਚੋਂ ਵੀ ਕੱਢਦੇ ਸੀ ਔਰ ਉੱਥੋਂ ਵੀ ਕੱਢ ਕੇ ਲੈ ਕੇ ਆਏ ਸੀ ਟਾਬਿਆਂ ਦੇ ਵਿੱਚੋਂ ਜਿਹੜੀਆਂ ਹੋਰ ਗੱਡੀਆਂ ਜਦੋਂ ਡਿਸਟਰੀ ਦੇ ਅੰਦਰੋਂ ਦੂਸਰੇ ਸਟੇਟਾਂ ਨੂੰ ਜਾਂਦੀਆਂ ਨੇ ENA ਕਿਉਂਕਿ ਪੈਟਰੋਲ 'ਚ ਵੀ ਵਰਤਿਆ ਜਾਂਦਾ ਹੈਗਾ ਪੈਟਰੋਲ ਤੇ ਡੀਜ਼ਲ ਦੇ ਅੰਦਰ ਵੀ ENA ਦੀ ਜਿਹੜੀ ਆ ਉਹ ਬਲੈਂਡਿੰਗ ਹੁੰਦੀ ਆ ਔਰ ਇਸੇ ਤਰੀਕੇ ਸੈਨੀਟਾਈਜ਼ਰ 'ਚ ਵੀ ਹੁੰਦੀ ਆ ਇਸੇ ਤਰੀਕੇ ਜਿਹੜੇ ਆਪਾਂ ਟਾਇਲਟਸ ਦੇ ਅੰਦਰ ਉਹਨੂੰ ਸਾਫ਼ ਕਰਨ ਲਈ ਪ੍ਰੋਡਕਟ ਯੂਜ਼ ਕਰਦੇ ਆ ਉਹਨਾਂ ਦੇ ਅੰਦਰ ਵੀ ਜਿਹੜੀ ਇਹਦੀ ਵਰਤੋਂ ਹੁੰਦੀ ਆ ਜਿਵੇਂ ਗੱਲ ਕਰਾਂ ਦੇਸੀ ਸ਼ਰਾਬ ਦੀ ਜੇਕਰ ਦੇਸੀ ਸ਼ਰਾਬ ਇਸ ਸਾਰੇ ਜ਼ਖੀਰੇ ਤੋਂ ਬਣਾਉਣੀ ਹੋਵੇ ਤਾਂ ਲਗਭਗ ਪੌਣੇ 4 ਲੱਖ 375000 ਬੋਤਲ ਜਿਹੜੀਆਂ 50 ਡਿਗਰੀ ਦੇਸੀ ਸ਼ਰਾਬ ਦੀਆਂ ਬਣ ਸਕਦੀਆਂ ਨੇਗੀਆਂ ਜੇਕਰ ਇੰਗਲਿਸ਼ ਜਿਹਨੂੰ IMFL ਕਹਿੰਦੇ ਆ ਇੰਗਲਿਸ਼ ਸ਼ਰਾਬ ਦੀ ਬਣਾਉਣੀ ਹੋਵੇ ਤਾਂ ਲਗਭਗ 250000 ਬੋਤਲ ਜਿਹੜੀਆਂ 75 ਡਿਗਰੀ ਸ਼ਰਾਬ ਦੀ ਤਿਆਰ ਹੋ ਸਕਦੀ ਹੈ ਜੇਕਰ ਸੈਨੀਟਾਈਜ਼ਰ ਦੀ ਗੱਲ ਕਰੀਏ ਤਾਂ ਲਗਭਗ 1,10,000 ਜਿਹੜਾ ਬੋਟਲ ਆ ਉਹ ਸੈਨੀਟਾਈਜ਼ਰ ਦੀ ਤਿਆਰ ਹੋ ਜਾਂਦੀ ਆ ਸੋ ਇਸ ਬਿਨਾ ਕਾਫੀ ਹੋਰ ਛੋਟੇ-ਛੋਟੇ ਪ੍ਰੋਡਕਟਾਂ ਦੇ ਅੰਦਰ ਇਹਦੀ ਵਰਤੋਂ ਹੁੰਦੀ ਆ ਸੋ ਮੇਰਾ ਕਹਿਣ ਦਾ ਪਾਵਾ ਜਿਹੜੇ ਲੋਕ ਦੇਸ਼ ਦੇ ਅੰਦਰ ਇਲੈਗਲ ਗੈਰ ਕਾਨੂੰਨੀ ਗਤੀਵਿਧੀਆਂ ਦੇ ਰਾਹੀਂ ਗੈਰ ਕਾਨੂੰਨੀ ਵਪਾਰ ਕਰਦੇ ਨੇਗੇ ਗੈਰ ਕਾਨੂੰਨੀ ਤੱਦੇ ਕਰਦੇ ਨੇ ਚਾਹੋ ਸ਼ਰਾਬ ਦਾ ਕਰਦੇ ਨੇ ਚਾਹੋ ਸੈਨੀਟਾਈਜ਼ਰ ਦਾ ਕਰਦੇ ਨੇਗੇ ਚਾਹੋ ਪੇਂਟ ਦੇ ਅੰਦਰ ਵਰਤੋਂ ਦੀ ਦੁਰਵਰਤੋਂ ਹੁੰਦੀ ਆ ਉਹ ਸਾਰੇ ਜਿਹੜੇ ਲੋਕ ਨੇਗੇ ਉਹ ਇਸ ਮਟੀਰੀਅਲ ਦਾ ਮਹਿਸੂਸ ਕਰਦੇ ਨੇਗੇ ਇਸ ਮਟੀਰੀਅਲ ਨੂੰ ਵਰਤਦੇ ਨੇਗੇ ਔਰ ਹੁਣ ਤੱਕ ਜੇ ਮੈਂ ਗੱਲ ਕਰਾਂ ਪਿਛਲੇ 3 ਸਾਲ ਦੀ 1,70,000 1,70,000 ਇਈਐਨ ਜਿਹੜਾ ਉਹ ਸਾਡੀ ਸਰਕਾਰ ਦੇ ਸਮੇਂ ਫੜਿਆ ਗਿਆਗਾ ਇੱਥੋਂ ਪਤਾ ਲੱਗਦਾਗਾ ਕਿ ਸਰਕਾਰ ਦੀ ਆਵਾਜ਼ ਸ਼ਰਾਬ ਇਲੈਗਲ ਲਿੱਕਰ ਦੇ ਅੰਦਰ ਇਲੈਗਲ ਸੈਨੀਟਾਈਜ਼ਰ ਦੇ ਅੰਦਰ ਜਾਂ ਹੋਟ ਪ੍ਰੋਡਕਟਸ ਦੇ ਅੰਦਰ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਆ ਅਸੀਂ ਬਿਲਕੁਲ ਲੀਗਲ ਕੰਮ ਨੂੰ ਕਾਨੂੰਨੀ ਕੰਮ ਨੂੰ ਜਿਹੜਾ ਉਹ ਲਾਅ ਕਰਦੇ ਆ ਗੈਰ ਕਾਨੂੰਨੀ ਕੰਮ ਜਿਹੜਾ ਉਹ ਕਿਸੇ ਵੀ ਤਰੀਕੇ ਨਾਲ ਪੰਜਾਬ ਚ ਨਾ ਕਿਤੇ ਹੋਰ ਹੋਣਾ ਚਾਹੀਦਾ ਇਹਦੀ ਹਜੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਜਾਰੀ ਆ ਕਿਉਂਕਿ ਹਜੇ ਮੋੜਲੀ ਜਿਹੜੀ ਇੰਟਰੋਗੇਸ਼ਨ ਅਕਿਊਜ਼ ਦੀ ਹੋ ਰਹੀ ਹੈਗੀ ਕਿ ਜਿਹੜਾ ਕਿਹੜੀ ਜਗ੍ਹਾ ਤੇ ਜਾਣਾ ਸੀ ਆਈਐਨਏ ਔਰ ਕਿੱਥੇ ਜਾ ਕੇ ਯੂਜ਼ ਹੋਣਾ ਸੀਗਾ ਕਿੱਥੇ ਇਹਦੀ ਜਿਹੜੀ ਆ ਉਹ ਦਰਵਰਤੋ ਹੋਣੀ ਸੀ ਔਰ ਇਹਦੇ ਵਿੱਚ ਅਸੀਂ ਐਕਸਾਈਜ਼ ਐਕਟ ਦੇ ਸੈਕਸ਼ਨ 678 ਦਾ 61 14 78 ਸਬਸੈਕਸ਼ਨ 2 ਐਕਸਾਈਜ਼ ਐਕਟ 313 313 ਜਿਹਨੂੰ ਪਿਚੋਰੀ ਕਹਿੰਦੇ ਨੇ 316 ਕ੍ਰਿਮੀਨਲ ਬ੍ਰੀਚ ਆਫ ٹرسٹ ਇਹ 125 ਇਨਡੇਂਜਰਿੰਗਸ ਟੂ ਹਿਊਮਨ ਲਾਈਫ ਯਾਨੀ ਮਨੁੱਖੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣਾ ਇਹ ਸਾਰੀਆਂ ਧਰਾਵਾਂ ਦੇ ਤਹਿਤ ਮੁਕਦਮੇ ਦਰਜ ਕੀਤੇ ਜਾਣਗੇ ਬਿਲਕੁਲ ਇਹਦੇ ਅੰਦਰ ਅਸੀਂ ਉਮਰ ਕੈਦ ਜਿਹੜੀ ਆ ਉਹ ਤਾਰਾ ਲਾਈਆ ਤਾਂ ਕਿ ਉਮਰ ਕਹਿਤ ਜਿਹੜੀ ਆ ਦੋਸ਼ੀਆਂ ਨੂੰ ਹੋਵੇ ਬਿਲਕੁਲ ਕਿਸੇ ਵੀ ਦੋਸ਼ੀ ਨੂੰ ਨਹੀਂ ਰੱਖਿਆ ਦੇਊਗਾ ਜੇ ਦੀ ਜਾਂਚ ਕੀਤੀ ਜਾ ਰਹੀ ਆ ਕਿ ਉਥੋਂ ਜਾ ਕੇ ਕਿਹੜੇ ਸਟੇਟਸ ਚ ਜਾਣੀ ਸੀ ਔਰ ਕਿਹੜੇ ਸਟੇਟ ਜਾ ਕੇ ਗੈਰ ਕਾਨੂੰਨੀ ਧੰਦੇ ਵਿੱਚ ਸ਼ਾਮਲ ਹੋਣੀ ਸੀ ਕਿਉਂਕਿ ਬਹੁਤ ਸਾਰੇ ਸਟੇਟਾਂ ਨੇ ਦੇਸ਼ ਦੇ ਅੰਦਰ ਕਈ ਸਟੇਟਾਂ ਨੇ ਪ੍ਰਹੇਸ਼ਨ ਕੀਤੀ ਹੋਈ ਆ ਕਈ ਸਟੇਟਾਂ ਕਹਿਣ ਨੂੰ ਅਸਕੇ ਅਸੀਂ ਸ਼ਰਾਬ ਬੰਦੀ ਕੀਤੀ ਆ ਉਹ ਸਟੇਟਾਂ ਕੀ ਕਰਦੀਆਂ ਨੇਗੀਆਂ ਦੂਜੇ ਸਟੇਟਾਂ ਦੀਆਂ ਡਿਸਟ੍ਰਿਕਟਰੀਆਂ ਦੇ ਵਿੱਚੋਂ ਦੂਸਰੇ ਸਟੇਟਾਂ ਦੇ ਅੰਦਰੋਂ ਜਿੱਥੇ ਈਐਨਏ ਦੀ ਪ੍ਰੋਡਕਸ਼ਨ ਹੁੰਦੀ ਆ ਕਿਉਂਕਿ ਈਐਨਏ ਦੀ ਪ੍ਰੋਡਕਸ਼ਨ ਤਾਂ ਜਿਵੇਂ ਪਹਿਲਾਂ ਕਿਹਾਗਾ ਪੈਟਰੋਲ 'ਚ ਹੁੰਦੀ ਆ ਡੀਜ਼ਲ 'ਚ ਹੁੰਦੀ ਆ ਉੱਥੇ ਇਲੀਗਲ ਵਪਾਰ ਜਿਹੜਾ ਉਹਨਾਂ ਸਟੇਟਾਂ ਦੇ ਅੰਦਰ ਉੱਥੇ ਦੀਆਂ ਜਿਹੜੀਆਂ ਵੀ ਕੋਈ ਪੋਲਿਟੀਕਲ ਪਾਰਟੀਆਂ ਨੇਗੀਆਂ ਉਹ ਕਰਦੀਆਂ ਨੇਗੀਆਂ ਕਿਉਂਕਿ ਉਥੇ ਵੀ ਅਰਾਜ ਕਰਦਾ ਸਰਕਾਰਾਂ ਕਰਦੀਆਂ ਰਹੀਆਂ ਕਿਉਂਕਿ ਇਹ ਸਾਰਾ ਮਟੀਰੀਅਲ ਮੈਂ ਦੇਖਿਆਗਾ ਬਹੁਤ ਬਾਾਰ ਹੋਇਆਗਾ ਜਦੋਂ ਵੀ ਕਿਤੇ INA ਫੜਾਇਆ ਜਾਂਦਾਗਾ ਉਹਦਾ ਲਿੰਕ ਜਿਹੜਾਗਾ ਉਹਨਾਂ ਸਟੇਟਾਂ ਦਾ ਨਿਕਲਦਾ ਜਿੱਥੇ ਪ੍ਰੋਹੀਬਿਸ਼ਨ ਕੀਤੀ ਹੋਈ ਆ ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਐਸਟੈਬਲਿਸ਼ ਹੋਇਆਗਾ ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਲਾਨ ਵਿਦਨ ਟਾਈਮ 'ਤੇ ਪੇਸ਼ ਹੋਣਗੇ ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ ਜਿਹੜੀ ਫਰਦਰ ਲੀਡ ਹੋਊਗੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ ਇਹ ਜੋ ਵੀ ਇਹਨੇ ਫੜਾ ਗਿਆ ਹੈ ਉਹ ਹੈ ਉਹ ਹੈ ਕਿ ਇਹ ਜਿਹੜਾ ਫੜਿਆ ਜਿਹੜਾ ਪਹਿਲਾਂ ਵੀ ਇੰਡੀਆ ਦੇ ਇੱਕ ਮੁੱਦੇ ਦੇ ਫਰਮੇਟ ਚ ਚੱਲਿਆ ਹੈ ਬਿਲਕੁਲ ਜੀ ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਗੀ ਕਿਸੇ ਨੂੰ ਬਖਸ਼ਾਂਗੇ ਜਿਹੜਾ ਤੁਸੀਂ ਆ ਗੋਸਟਾ ਉਹਦਾ ਨਾਮ ਹੈ ਲੈਬਰੀ ਦਾ ਰੋਲ ਚੈੱਕ ਕੀਤਾ ਗਿਆ ਸੀ ਹੈ ਜੀ ਲੈਬਰੀ ਦਾ ਰੋਲ ਹਜੇ ਕਿਉਂਕਿ ਰਾਤ ਦੀ ਕਾਰਵਾਈ ਆ ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਣੀਆਂ ਨੇਗੀਆਂ ਸੋ ਹਜੇ ਦਿਨ ਦੇ ਸਮੇਂ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨਗੀਆਂ ਜੀ ਦੱਸੋ ਕੀ ਇਹ ਇਪੋਲ ਕਈ ਸ਼ੇਡਸ ਤੋਂ ਹਿੱਟ है जी आपने कहा इथेनॉल कई स्टेट्स में प्रोहिबिटेड है पंजाब में इसका क्या स्टेटस तो है नहीं इथेनॉल नहीं इथेनॉल का मतलब शराब बिहार शराब जैसे बिहार सेकंड गुज्राथ, देश के प्रधानमंत्री साहब का सूबा गुजरात उसमें प्रहिप्शन है पर वहां भी आप से जो लोग भी शराब का सेवन करते जाएंगे तो आपको खूब मिलती है ਸਰ ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ ਕੋਈ ਡਿਪਾਰਟਮੈਂਟ ਨਹੀਂ ਰੋਕ ਪਾਉਂਦਾ ਲੱਗਦਾ ਨਹੀਂ ਕਿ ਇਹਨੇ ਜ਼ਿਲ੍ਹਿਆਂ ਦੀ ਕਬੱਡੀ ਨਾਕਾਮੀ ਇਸ ਦੇ ਵਿੱਚ। ਬਿਲਕੁਲ ਹੈ ਜੀ। ਜਦੋਂ ਸਾਨੂੰ ਸਾਡੀ ਸਾਡੀ ਟੀਮ ਨੂੰ ਸਾਈਡ ਟੀਮ ਨੂੰ ਇਨਪੁੱਟ ਸੀ ਵੀ ਕਦੋਂ ਇਹ ਚੈਨਲਾਂ ਕਿੱਥੇ-ਕਿਥੇ ਜਾਣਾਗਾ ਸੋ ਕਿੱਥੇ ਖੜਨਾਗਾ ਬਿਲਕੁਲ ਦੋਨੇ ਟਰੱਕ ਲਗ-ਲਗ ਡਾਇਰੈਕਸ਼ਨਾਂ 'ਤੇ ਆ ਰਹੇ ਤੇ ਜਿੱਥੇ ਜਿੱਥੇ ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇਧਰ ਹੀ ਲੰਘ ਜਾਏ ਕਿ ਇਧਰ ਹੀ ਲੰਘ ਜਾਏ ਸੋ ਪੂਰਾ ਜਿਹੜਾ ਜਾਲ ਉਸਰੇ 24 ਘੰਟੇ ਦਾ ਸਾਡਾ ਬਿਸ਼ਾਇਆ ਹੋਇਆ ਸੀਗਾ ਉਸ ਦੇ ਤਹਿਤ ਇਹਨੂੰ ਫੜਿਆ ਗਿਆ ਸਰ 2020 ਮੇ ਇੱਕ ਉਹ ਬੀਨ ਦਾ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ ਮੈਂ ਉਥੇ ਉਹਨਾਂ ਨੇ ਵੀ ਕਦੇ ਇਹਦੀ ਜਾਂਚ ਕੀਤੀ ਹੈਗੀ ਵੀ ਕਿਉਂ ਇਹਦੀ ਫੁਟੇਜ ਆ ਵੀ ਆਖਾ ਕਿੱਥੇ ਜਾ ਰਹੀ ਹੈ ਨਾ ਇਹਨੇ ਬਿਲਕੁਲ ਮੈਂ ਉਹੀ ਕਹਿ ਰਿਹਾ ਹਾਂ ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਚੱਲੀ ਆ ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ ਸਰ 2020 ਵਿੱਚ ਜਦ ਤਰਨਤਾਰਨ ਵਿੱਚ ਬਹੁਤ ਸਾਰੀ ਮੌਤਾਂ ਹੋਈਆਂ ਸੀ ਉਸਕੇ ਬਾਅਦ ਇੱਕ ਪ੍ਰੋਗਰਾਮ ਬਣਾਇਆ ਗਿਆ ਥਾ ਕਿ ਹਮ ਸਾਰੀ ਡਿਸਟਰੀਜ਼ ਵਿੱਚ ਜੋ ਵੀ ਵਾਈਕਲਸ ਦੇ ਕੇ ਜਾ ਰਹੇ ਹਨ ਉਨਪੇ ਜੀਪੀਐਸ ਟਰੈਕਿੰਗ ਹੋਊਗੀ ਸਭ ਕੁਝ ਹੋਊਗੀ ਸੋ ਫਿਰ ਇਸਕੇ باوجود ਇਹਨੇ ਸਮਗਲ ਹੋ ਰਹਾ ਹੈ ਡਿਸਟਰੀਜ਼ ਸਰ ਜੀਪੀਐਸ ਟਰੈਕਿੰਗ ਵੀ ਲੱਗਾ ਹੋ ਲੱਗਿਆ ਹੁੰਦਾਗਾ ਜੀਪੀਐਸ ਟਰੈਕਿੰਗ ਜਦੋਂ ਇਲੀਗਲ ਕੰਮ ਕਰਦੇ ਨੇ ਇਲੀਗਲ ਚ ਜੀਪੀਐਸ ਟਰੈਕਿੰਗ ਦੀ ਜਿਹੜੀ ਹੈ ਸਾਨੂੰ ਹੈਲਪ ਕਰਦੀ ਹੈ ਸਾਨੂੰ ਹੈਲਪ ਕਰਦੀ ਕਿੱਥੇ ਜਾ ਰਹੀ ਹੈ ਕਿੱਥੇ ਜਾਣਾ ਸੀ ਮੰ ਲੋ ਇਸ ਜਗ੍ਹਾ ਤੇ ਜਾਣਾਗਾ ਜੀ ਪੀ ਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ ਇਸ ਜਗ੍ਹਾ ਤੇ ਜਾਣਾਗਾ ਜਿੱਥੇ ਜਿਹੜੀ ਆ ਉਹਦੀ ਹਾਂ ਡੈਸਟੀਨੇਸ਼ਨ ਤੇ ਪਹੁੰਚਣਾ ਡੈਸਟੀਨੇਸ਼ਨ ਤੋਂ ਪੈਂਚਨ ਤੋਂ ਪਹਿਲਾਂ ਕਿਤੇ ਕਿਤੇ ਬਿੱਲ ਫਰਚ ਕੀਤਾ ਜਾਂਦਾਗਾ ਉਹ ਇਹ ਪਤਾ ਨਹੀਂ ਕਿੱਥੋਂ ਕੱਟਿਆ ਸੀਗਾ ਜੀ ਆਈ ਸੀ ਕੈਮੀਕਲ ਬਠਿੰਡਾ ਜਾਣਾ ਸੀ ਇਹਦਾ ਅਜੇ ਜਾਂਚ ਹੋ ਰਹੀ ਹੈ ਵੇਟ ਕਰੋ ਢਾਬੇ ਦੀ ਗੱਲ ਕਰ ਰਹੇ ਸੀ ਇੱਕ ਫੋਟੋ ਦਿਖਾ ਰਹੀ ਸੀ ਉਹਨੂੰ ਥੋੜਾ ਡਿਟੇਲ ਕਰੋਗੇ ਪਲੀਜ਼ ਬਿਲਕੁਲ ਮਨਰਾਜ ਮੰਨ ਰਾਜ ਚਾਪਾ ਕੋਰਟ ਸ਼ਨੀ ਇਹ ਹੈਗਾ ਬਠਿੰਡਾ ਮਾਨਸਰ ਮਾਨ ਬਠਿੰਡਾ ਮਾਨਸਰ ਰੋਡ ਤੇ ਜਿਹੜਾ ਮਨਰਾਜ ਟਾਬਾ ਮਨਰਾਜ ਟਾਬਾ ਮਨਰਾਜ ਟਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਪਿੰਜੀ ਮਸਾ ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ ਰੂਟ ਇੰਡੀਕੇਟਰ ਤਾਂ ਹੈ ਕਿ ਉੱਧਰ ਜਾ ਰਿਹਾ ਸੀ ਤੁਹਾਡੇ ਇਨਵੈਸਟੀਗੇਸ਼ਨ ਆ ਮੈਂ ਮੋੜੇ ਕਮੈਂਟ ਨਹੀਂ ਕਰੂੰਗਾ ਅਜੇ ਵੇਟ ਕੀਤੀ ਜਾ ਸਕਦੀ ਹੈ ਕਿ ਉਹ ਸਾਨੂੰ ਉੱਥੇ ਪਹੁੰਚ ਲੈਣ ਦੇਣ